ਬੇਅਦਬੀਆਂ ਦਾ ਸੰਤਾਪ ਇਸ ਵਕਤ ਪੰਜਾਬ ਹੰਢਾ ਰਿਹਾ ਹੈ, ਤਾਂ ਇੱਕ ਸਿੰਘ ਨੂੰ ਟਾਵਰ ਤੇ ਚੜ੍ਹ ਕੇ ਆਪਣੀ ਜਾਨ ਦਾਅ ਤੇ ਲਾ ਕੇ ਅੱਜ ਧਰਨਾ ਦੇਣਾ ਪੈ ਰਿਹਾ ਹੈ, ਕਿਵੇਂ ਦੇਖਦੇ ਹੋ?
ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਨੇ ਵੀ ਸਾਡੇ ਨਾਲ ਇਹੋ ਹੀ ਵਾਅਦੇ ਕੀਤੇ ਸੀ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਮੈਂ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗਾ। ਤੇ ਜਿਹੜੀ ਤੁਸੀਂ Akali Dal ਸਰਕਾਰ ਕਹੀ ਹੈ, ਜੇ ਉਹ ਆਪਣੇ ਆਪ ਨੂੰ ਇੰਨੇ ਪੰਥਕ ਕਹਾਉਂਦੇ ਨੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫਿਰ ਬੋਲਦੇ ਕਿਉਂ ਨਹੀਂ? ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ, ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਂਦੇ।
ਅਜਿਹੇ ਜਿਹੜੇ ਸੈਂਸਿਟਿਵ ਮਾਮਲੇ ਨੇ, ਜਿਹੜੇ ਸਿੱਧੇ ਸਿੱਧੇ ਲੋਕਾਂ ਦੇ ਧਰਮ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਲੈ ਕੇ ਇੰਨੀ ਦੇਰੀ ਕਿਉਂ ਕੀਤੀ ਜਾ ਰਹੀ ਹੈ?
ਦੇਖੋ, ਇਹ ਜਿਹੜੀ ਦੇਰੀ ਹੈ ਨਾ, ਇਹ ਜਾਣ ਬੁੱਝ ਕੇ ਕਰਦੇ। ਉਹਦਾ ਕਾਰਨ ਕੀ ਹੈ? ਪੰਜਾਬ ਦੇ ਵਿੱਚ ਇਹਨਾਂ ਨੇ ਜੇ ਵੋਟਾਂ ਲੈਣੀਆਂ, ਉਹਨਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਕਿ ਨਤਮਸਤਕ ਹੁੰਦੇ ਨੇ, ਤੇ ਜੇ ਆਪਾਂ ਇਹਨਾਂ ਦਾ ਮੁੱਦਾ ਹੀ ਹੱਲ ਕਰਤਾ ਤੇ ਅਸੀਂ ਵੋਟਾਂ ਕਿੱਥੋਂ ਲੈਣੀਆਂ?
328 ਪਾਵਨ ਸਰੂਪਾਂ ਦਾ ਸਰਕਾਰ ਇਸ ਮਾਮਲੇ ਵਿੱਚ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਅੱਜ ਵੀ ਰੇਡ ਆ ਜਿਹੜੀ ਉਹ ਸਰਕਾਰ ਪੰਜਾਬ ਪੁਲਿਸ ਨੇ ਕੀਤੀ ਹੈ। ਦੂਜੇ ਪਾਸੇ SGPC ਕਹਿ ਰਹੀ ਹੈ ਕਿ ਧਾਰਮਿਕ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਸਰਕਾਰ ਨਾ ਕਰੇ। ਇਸ ਨੂੰ ਕਿਵੇਂ ਦੇਖਦੇ ਹੋ?
ਤੇ SGPC ਨੂੰ ਵੀ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ ਸੀ ਪਹਿਲੇ ਦਿਨ ਤੋਂ ਹੀ। 328 ਸਰੂਪ ਜਦੋਂ ਲਾਪਤਾ ਹੋਣ ਦਾ ਪਤਾ ਲੱਗਦਾ, ਉੱਥੇ ਸਾਡੇ ਜਿੰਨੇ ਵੀਰ ਭਰਾ ਨੇ ਜਿਹੜੇ ਸਿੱਖ ਜਥੇਬੰਦੀਆਂ ਨੂੰ ਸਮਰਥਨ ਨੇ, ਹਨਾ ਉੱਥੇ ਧਰਨਾ ਲਾ ਕੇ ਬੈਠਦੇ ਨੇ ਸਮੁੰਦਰੀ ਹਾਲ ਦੇ ਬਿਲਕੁਲ ਸਾਹਮਣੇ। ਉਹਨੇ ਨਿਹੱਥਿਆਂ ਦੇ ਉੱਤੇ ਲਾਠੀ ਚਾਰਜ ਕੀਤਾ ਟਾਸਕ ਫੋਰਸ ਵੱਲੋਂ, ਫਿਰ ਉਹ ਕਿਉਂ ਕਰਵਾਇਆ ਇਹਨਾਂ ਨੇ? ਕਮ ਸੇ ਕਮ ਦੱਸੋ ਸਹੀ ਕਿੱਥੇ ਨੇ, ਲਾਪਤਾ ਕਿੱਥੇ ਨੇ? ਜੇ ਉਹ ਲਾਪਤਾ ਵਾ ਤਾਂ ਹੀ ਤੇ ਬੇਅਦਬੀ ਇੰਨੀਆਂ ਹੋ ਰਹੀਆਂ ਨੇ।
ਕਿ ਬੇਅਦਬੀ ਵਰਗੀਆਂ ਘਟਨਾਵਾਂ ਪੰਜਾਬ 'ਚ ਹੀ ਜ਼ਿਆਦਾ ਕਿਉਂ ਵਾਪਰ ਰਹੀਆਂ ਨੇ? ਹੋਰ ਸੂਬਿਆਂ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ, ਵੱਖ-ਵੱਖ ਉਹਨਾਂ ਦੇ ਧਾਰਮਿਕ ਗ੍ਰੰਥ ਨੇ, ਧਾਰਮਿਕ ਸਥਾਨ ਨੇ, ਉੱਥੇ ਅਜਿਹੀ ਘਟਨਾ ਕਦੇ ਦੇਖਣ ਸੁਣਨ ਨੂੰ ਨਹੀਂ ਮਿਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਮਾਣਾ ਟਾਵਰ ਮੋਰਚਾ ਤੋਂ ਸ਼੍ਰੀ ਹਰਮੰਦਰ ਸਾਹਿਬ ਤੱਕ ਸਰਬ ਧਰਮ ਸਨਮਾਨ ਯਾਤਰਾ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ, ਚਾਹੇ ਉਹ ਕਿਸੇ ਵੀ ਧਰਮ ਦੀਆਂ ਹੋਣ, ਕਿਸੇ ਵੀ ਧਾਰਮਿਕ ਗ੍ਰੰਥ ਦੀਆਂ ਹੋਣ, ਉਸ ਨੂੰ ਲੈ ਕੇ ਇਹ ਯਾਤਰਾ ਕੱਢੀ ਜਾ ਰਹੀ ਹੈ। ਤਾਂ ਮਨਦੀਪ ਸਿੰਘ ਖਾਲਸਾ ਜੀ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਭਾਈ ਸਾਹਿਬ, ਕਿਵੇਂ ਦੇਖਦੇ ਹੋ, ਬੇਅਦਬੀਆਂ ਦਾ ਸੰਤਾਪ ਇਸ ਵਕਤ ਪੰਜਾਬ ਹੰਢਾ ਰਿਹਾ ਹੈ? ਉਹ ਬੇਅਦਬੀਆਂ ਜਿਨ੍ਹਾਂ ਕਰਕੇ ਪੰਜਾਬ ਦੇ ਵਿੱਚ ਗੋਲੀ ਚੱਲਦੀ ਹੈ ਜਦੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਲਗਾਤਾਰ ਇਹ ਬੇਅਦਬੀਆਂ ਹੁੰਦੀਆਂ ਰਹਿੰਦੀਆਂ ਨੇ। ਸਰਕਾਰਾਂ ਇਸ ਮਾਮਲੇ ਨੂੰ ਲੈ ਕੇ ਬਣਦੀਆਂ ਨੇ, ਸਰਕਾਰਾਂ ਇਸ ਮਾਮਲੇ ਨੂੰ ਲੈ ਕੇ ਡਿੱਗਦੀਆਂ ਨੇ, ਲੇਕਿਨ ਮਸਲੇ ਦਾ ਕੋਈ ਵੀ ਹੱਲ ਨਹੀਂ ਹੁੰਦਾ। ਤਾਂ ਇੱਕ ਸਿੰਘ ਨੂੰ ਟਾਵਰ ਤੇ ਚੜ੍ਹ ਕੇ ਆਪਣੀ ਜਾਨ ਦਾਅ ਤੇ ਲਾ ਕੇ ਅੱਜ ਧਰਨਾ ਦੇਣਾ ਪੈ ਰਿਹਾ ਹੈ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡਾ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ, ਸਮਾਣੇ ਟਾਵਰ ਦੇ ਉੱਪਰ ਚੜ੍ਹ ਕੇ ਬੈਠਾ ਹੈ। ਉਹ ਬੈਠਾ ਕਿਉਂ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਇੰਨੀ ਹੋ ਰਹੀ ਹੈ, ਉਹਦੇ ਕਰਕੇ ਬੈਠਾ ਹੈ। ਪਰ ਕਹਿ ਲਓ ਕਿ ਸਾਡੀਆਂ ਜਿਹੜੀਆਂ ਸੁੱਤੀਆਂ ਸਰਕਾਰਾਂ ਨੇ, ਇਹ ਜਦੋਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਸਾਡੇ ਨਾਲ ਆ ਕੇ ਵਾਅਦੇ ਕਰ ਦਿੰਦੇ ਲੋਕਾਂ ਨਾਲ ਆ ਕੇ ਕਿ ਬੇਅਦਬੀ ਤੇ ਆਪਾਂ ਸਖਤ ਕਾਨੂੰਨ ਬਣਾਵਾਂਗੇ, ਸਾਡੇ ਬੰਦੀ ਸਿੰਘ ਰਿਹਾ ਹੋਣਗੇ, ਨਸ਼ਾ ਮੁਕਤ ਕਰਾਂਗੇ। ਪਰ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਰਕਾਰਾਂ ਹਜੇ ਤੱਕ ਬੇਅਦਬੀ ਉੱਤੇ ਸਖਤ ਕਾਨੂੰਨ ਕਿਉਂ ਨਹੀਂ ਬਣਾ ਪਾ ਰਹੀਆਂ। 4.5 ਸਾਲ ਹੋ ਗਏ ਆ ਇਹ ਸਰਕਾਰ ਨੂੰ ਆਏ ਨੂੰ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਨੇ ਪਿੱਛੇ ਕਿਉਂ ਕੀਤਾ ਸੀ, ਉਹਦਾ ਰੀਜ਼ਨ ਇਹੋ ਸੀ ਕਿ ਸਾਡੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇੰਨੀ ਹੋ ਰਹੀ ਹੈ, ਉਹਦੇ ਵਾਸਤੇ ਕਾਨੂੰਨ ਹੀ ਨਹੀਂ ਬਣਾ ਪਾਈਆਂ ਸਰਕਾਰਾਂ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਨੇ ਵੀ ਸਾਡੇ ਨਾਲ ਇਹੋ ਹੀ ਵਾਅਦੇ ਕੀਤੇ ਸੀ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਮੈਂ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗਾ ਤੇ ਨਸ਼ੇ ਨੂੰ ਠੱਲ ਪਾਵਾਂਗਾ। ਪਰ ਪਹਿਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਇਹ ਵੀ ਸਰਕਾਰ ਨੇ ਹੁਣ ਕੁਛ ਨਹੀਂ ਕੀਤਾ। ਤੇ ਸਾਡੇ Bhagwant Mann ਸਾਹਿਬ ਕਹਿੰਦੇ ਕਿ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਉਣਾ। ਤੇ ਚਲੋ ਨਵੇਂ ਸਾਲ ਤੇ ਉਹਨਾਂ ਨੇ ਤੁਹਾਡੇ ਭਾਈਚਾਰੇ ਨੂੰ, ਪੱਤਰਕਾਰ ਭਾਈਚਾਰੇ ਨੂੰ ਬਦਲਾਅ ਦੀ ਲਿਆ ਕੇ ਦੇਖ ਵੀ ਦਿੱਤਾ ਵਾ। ਆਪਣੇ ਵੀਰ RMB TV ਵਾਲੇ, ਉਹਨਾਂ ਉੱਤੇ ਪੱਤਰਕਾਰ ਦੇ ਉੱਤੇ ਪਰਚਾ ਕਰ ਦਿੱਤਾ। ਇੱਕ ਵੀਰ ਆਪਣਾ ਦੂਸਰਾ ਮਨਿੰਦਰ ਹੈ, ਉਹਦੇ ਉੱਤੇ ਪੱਤਰਕਾਰ ਦੇ ਉੱਤੇ ਪਰਚਾ ਕਰਤਾ। ਪਰ ਕਿਤੇ ਨਾ ਕਿਤੇ ਮੈਂ ਕਹਿ ਰਿਹਾ ਕਿ ਸਾਡਾ ਜਿਹੜਾ ਮੀਡੀਆ ਵਾ ਉਹ ਲੋਕਤੰਤਰ ਦਾ ਚੌਥਾ ਥੰਮ ਹੈ। ਪਰ ਸਾਡਾ ਜੇ ਲੋਕਤੰਤਰ ਥੰਮ ਹੀ ਨਹੀਂ ਸੇਫ ਹੈਗਾ, ਪਰ ਸਾਡੇ ਲੋਕ ਜਾਣਗੇ ਕਿੱਧਰ ਜਾਣਗੇ? ਪਰ ਕਹਿ ਲਓ ਕਿ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਲੋਕਾਂ ਨੇ ਪਰੇ ਸੁੱਟਤੀਆਂ, ਤੇ ਇਹ ਵੀ ਸਰਕਾਰ ਦਾ ਇਹੋ ਹੀ ਹਾਲ ਹੋਏਗਾ ਹੁਣ ਇਸ ਟਾਈਮ।
ਹਾਲਾਂਕਿ ਜਦੋਂ ਅਕਾਲੀ ਸਰਕਾਰ ਸੀ ਉਦੋਂ ਇੱਕ ਬੇਅਦਬੀਆਂ ਨੂੰ ਲੈ ਕੇ ਬਿੱਲ ਲਿਆਂਦਾ ਗਿਆ, ਕਾਂਗਰਸ ਵੇਲੇ ਵੀ ਗੱਲ ਹੋਈ। ਇਸ ਵਕਤ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਿੱਛੇ ਜਿਹੇ ਵੀ ਮਤਾ ਹੈ ਜਿਹੜਾ ਉਹ ਪਾਸ ਕੀਤਾ ਗਿਆ। ਗੱਲ ਕੀਤੀ ਜਾਂਦੀ ਹੈ ਸਖਤ ਸਜ਼ਾਵਾਂ ਦੇਣ ਦੀ, ਬੇਅਦਬੀ ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ, ਵਿਧਾਨ ਸਭਾ ਤੱਕ ਗੱਲ ਪਹੁੰਚਦੀ ਹੈ। ਲੇਕਿਨ ਫਿਰ ਵੀ ਕੀ ਕਾਰਨ ਮੰਨਦੇ ਹੋ ਕਿ ਹਾਲੇ ਤੱਕ ਕੋਈ ਸਖਤ ਕਾਨੂੰਨ ਆ ਜਿਹੜਾ ਉਹ ਬਣ ਕੇ ਸਾਹਮਣੇ ਨਹੀਂ ਆਇਆ?
ਦੇਖੋ, ਕਿਤੇ ਨਾ ਕਿਤੇ ਕਹਿ ਲਓ ਕਿ ਇਹਦੇ ਵਿੱਚ ਮੈਂ ਕਹਿੰਦਾ ਕਿ ਸਰਕਾਰਾਂ ਦੀ ਬਹੁਤ ਵੱਡੀ ਫੇਲੀਅਰ ਕਹਿਣਾ ਵਾ ਤੇ ਨਲਾਇਕੀ ਵੀ ਸਰਕਾਰਾਂ ਦੀ ਹੈ। ਦੇਖੋ, ਜਦੋਂ ਸਰਕਾਰ ਬਣਾਉਣੀ ਹੁੰਦੀ ਹੈ ਉਦੋਂ ਵੱਡੇ ਵੱਡੇ ਵਾਅਦੇ ਕਰ ਦਿੰਦੀਆਂ ਪਈਆਂ ਸਰਕਾਰਾਂ, ਪਰ ਗਰਾਊਂਡ ਦੇ ਉੱਤੇ ਕਹਿ ਲਓ ਕਿ ਕੋਈ ਕੰਮ ਕੇ ਰਾਜੀ ਨਹੀਂ ਹੈ। ਜੇ ਰਾਜਨੀਤੀ ਕਰਨੀ ਇਹਨਾਂ ਨੇ ਤੇ ਮੁੱਦਿਆਂ ਉੱਤੇ ਰਾਜਨੀਤੀ ਕਰਨ, ਨਾ ਕਿ ਕਿਸੇ ਉੱਤੇ ਦੂਸ਼ਣਬਾਜ਼ੀ ਕਰਕੇ ਕਦੀ ਕੋਈ ਕਿਸੇ ਨੂੰ ਭੰਡਦਾ, ਕੋਈ ਕਿਸੇ ਨੂੰ ਭੰਡਦਾ। ਤੇ ਜਿਹੜੀ ਤੁਸੀਂ Akali Dal ਸਰਕਾਰ ਕਹੀ ਹੈ, ਜੇ ਉਹ ਆਪਣੇ ਆਪ ਨੂੰ ਇੰਨੇ ਪੰਥਕ ਕਹਾਉਂਦੇ ਨੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫਿਰ ਬੋਲਦੇ ਕਿਉਂ ਨਹੀਂ? ਜੇ ਬੋਲਦੇ ਨੇ ਸਿਰਫ ਮਾਈਕ ਉੱਤੇ ਬੋਲਦੇ ਨੇ, ਗਰਾਊਂਡ ਦੇ ਉੱਤੇ ਕੁਝ ਵੀ ਕਰਕੇ ਰਾਜੀ ਨਹੀਂ ਹੈ। ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਂਦੇ, ਉਹਦੇ ਹੱਕ ਸੱਚ ਦੀ ਆਵਾਜ਼ ਚੁੱਕਦੇ, ਕਿਉਂਕਿ ਗੁਰਜੀਤ ਸਿੰਘ ਜਿਹੜਾ ਟਾਵਰ ਤੇ ਬੈਠਾ ਉਹ ਆਪਣੇ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ।
ਹੁਣ ਇੱਥੋਂ ਖਾਲਸਾ ਵਹੀਰ ਚੱਲ ਰਹੀ ਹੈ, 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਅੰਮ੍ਰਿਤਸਰ ਤੱਕ ਇਹਦਾ ਪਹੁੰਚਣ ਦਾ ਸਮਾਂ ਵਾ।
ਜੀ। ਜੀ।
ਵੱਖੋ ਵੱਖ ਪੜਾਅ ਦਰ ਪੜਾਅ ਹੋ ਕੇ ਉੱਥੇ ਪਹੁੰਚਣੀ ਅੰਮ੍ਰਿਤਸਰ ਸਾਹਿਬ। ਪਰ ਮੈਂ ਤਾਂ ਕਹਿੰਦਾ ਵਾਂ ਕਿ ਸਰਕਾਰਾਂ ਦਾ ਇੱਥੇ ਇੰਨਾ ਵੱਡਾ ਫੇਲੀਅਰ ਹੈ ਕਿ ਜਿਹੜਾ ਕਿ ਹਜੇ ਤੱਕ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਆਪਾਂ ਸੇਵ ਨਹੀਂ ਕਰ ਸਕਦੇ।
ਜੀ।
ਇਹ ਕਿਤੇ ਬਾਹਰਲੇ ਸਟੇਟਾਂ ਵਿੱਚ ਨਹੀਂ ਇਹ ਚੀਜ਼ਾਂ ਹੋ ਰਹੀਆਂ, ਜਦ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਰਹਿੰਦੇ ਨੇ ਤੇ ਕੰਮ ਵੀ ਵੇਖੋ ਪੰਜਾਬ ਦੇ ਵਿੱਚ ਹੀ ਇੰਨਾ ਹੋ ਰਿਹਾ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਾਡੇ ਪਾਤਸ਼ਾਹ ਸੇਫ ਨਹੀਂ ਹੈ।
ਜੀ।
ਹਰ ਦੂਜੇ ਤੀਜੇ ਦਿਨ ਬੇਅਦਬੀ ਹੋ ਰਹੀ ਹੈ।
ਜੀ।
ਪਿੱਛੇ ਜੇ ਪਟਿਆਲਾ ਸ਼ਹਿਰ ਦੇ ਸਮਰੌਰ ਦੇ ਵਿੱਚ ਬੇਅਦਬੀ ਹੋਈ ਹੈ। ਪਰ ਇਹ ਕਹਿ ਲਓ ਕਿ ਸਰਕਾਰਾਂ ਦਾ ਬਹੁਤ ਵੱਡਾ ਇੱਥੇ ਫੇਲੀਅਰ ਕਹਿੰਦਾ ਵਾ ਜੀ ਇਹਦੇ।
ਤਾਂ ਗੱਲ ਇਹ ਵੀ ਹੈ ਕਿ ਉਹ ਜਿਹੜਾ ਮੋਰਚਾ ਇਸ ਵਕਤ ਚੱਲ ਰਿਹਾ ਹੈ, ਸਰਕਾਰ ਦੇ ਉਹ ਧਿਆਨ ਵਿੱਚ ਹੈ। ਹਾਲਾਂਕਿ ਸਰਕਾਰ ਦੀਆਂ ਇੰਟੈਲੀਜੈਂਸ ਏਜੰਸੀਆਂ ਹੁੰਦੀਆਂ ਨੇ, ਉਹ ਵੀ ਇਨਪੁਟ ਦਿੰਦੀਆਂ ਰਹਿੰਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਮਾਮਲੇ ਨੂੰ ਲੈ ਕੇ ਗੱਲਬਾਤ ਕਦੋਂ ਦੀ ਹੋ ਰਹੀ ਹੈ, ਲੇਕਿਨ ਹਾਲੇ ਤੱਕ ਕਿਸੇ ਕੰਢੇ ਮਾਮਲਾ ਨਹੀਂ ਲੱਗਿਆ। ਕਿ ਕੀ ਕਾਰਨ ਮੰਨਦੇ ਹੋ ਕਿ ਇਸ ਅਜਿਹੇ ਜਿਹੜੇ ਸੈਂਸਿਟਿਵ ਮਾਮਲੇ ਨੇ, ਜਿਹੜੇ ਸਿੱਧੇ ਸਿੱਧੇ ਲੋਕਾਂ ਦੇ ਧਰਮ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਲੈ ਕੇ ਇੰਨੀ ਦੇਰੀ ਕਿਉਂ ਕੀਤੀ ਜਾ ਰਹੀ ਹੈ?
ਦੇਖੋ, ਇਹ ਜਿਹੜੀ ਦੇਰੀ ਹੈ ਨਾ, ਇਹ ਜਾਣ ਬੁੱਝ ਕੇ ਕਰਦੇ। ਉਹਦਾ ਕਾਰਨ ਕੀ ਹੈ? ਪੰਜਾਬ ਦੇ ਵਿੱਚ ਇਹਨਾਂ ਨੇ ਜੇ ਵੋਟਾਂ ਲੈਣੀਆਂ, ਉਹਨਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਕਿ ਨਤਮਸਤਕ ਹੁੰਦੇ ਨੇ, ਤੇ ਜੇ ਆਪਾਂ ਇਹਨਾਂ ਦਾ ਮੁੱਦਾ ਹੀ ਹੱਲ ਕਰਤਾ ਤੇ ਅਸੀਂ ਵੋਟਾਂ ਕਿੱਥੋਂ ਲੈਣੀਆਂ? ਇਹਨਾਂ ਦਾ ਮੇਨ ਮੁੱਦਾ ਹੀ ਇਹੋ ਹੈ ਕਿ ਆਪਾਂ ਬੇਅਦਬੀ ਵਾਸਤੇ ਕਾਨੂੰਨ ਨਾ ਬਣਾਈਏ ਤੇ ਜਿਹਦੇ ਨਾਲ ਕਿ ਆਪਾਂ ਵੋਟਾਂ ਲੈਣ ਦੇ ਵਿੱਚ ਸਫਲ ਹੋਵਾਂਗੇ।
ਜੀ, ਤਾਂ ਅੱਜ ਕੱਲ ਇੱਕ ਮਸਲਾ ਪੰਜਾਬ 'ਚ ਹੋਰ ਚੱਲ ਰਿਹਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ। ਸਰਕਾਰ ਇਸ ਮਾਮਲੇ ਵਿੱਚ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਅੱਜ ਵੀ ਰੇਡ ਆ ਜਿਹੜੀ ਉਹ ਸਰਕਾਰ ਪੰਜਾਬ ਪੁਲਿਸ ਨੇ ਕੀਤੀ ਹੈ। ਦੂਜੇ ਪਾਸੇ SGPC ਕਹਿ ਰਹੀ ਹੈ ਕਿ ਧਾਰਮਿਕ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਸਰਕਾਰ ਨਾ ਕਰੇ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਕਹਿੰਦਾ ਫਿਰ ਜੇ SGPC ਨੂੰ ਵੀ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ। ਅਸੀਂ ਪਹਿਲੇ ਦਿਨ ਤੋਂ ਹੀ
ਜੀ।
328 ਸਰੂਪ ਜਦੋਂ ਲਾਪਤਾ ਹੋਣ ਦਾ ਪਤਾ ਲੱਗਦਾ, ਉੱਥੇ ਸਾਡੇ ਜਿੰਨੇ ਵੀਰ ਭਰਾ ਨੇ ਜਿਹੜੇ ਸਿੱਖ ਜਥੇਬੰਦੀਆਂ ਨੂੰ ਸਮਰਥਨ ਨੇ, ਹਨਾ, ਉੱਥੇ ਧਰਨਾ ਲਾ ਕੇ ਬੈਠਦੇ ਨੇ ਸਮੁੰਦਰੀ ਹਾਲ ਦੇ ਬਿਲਕੁਲ ਸਾਹਮਣੇ।
ਜੀ।
ਉਹ ਨਿਹੱਤਿਆਂ ਦੇ ਉੱਤੇ ਲਾਠੀ ਚਾਰਜ ਕੀਤਾ ਟਾਸਕ ਫੋਰਸ ਵੱਲੋਂ। ਫਿਰ ਉਹ ਕਿਉਂ ਕਰਵਾਇਆ ਇਹਨਾਂ ਨੇ, ਜਦ ਕਿ ਇਹਨਾਂ ਨੂੰ ਹੱਲ ਕਰਕੇ ਦੇਣਾ ਚਾਹੀਦਾ ਸੀ? ਜੇ ਆਪਣੇ ਸਿੱਖ ਬੈਠੇ ਨੇ ਨਿਹੱਤੇ, ਉਹਨਾਂ ਨੂੰ ਦੱਸੋ ਕਿ 328 ਸਰੂਪ ਕਿੱਥੇ ਗਏ ਆ। ਇਹ ਨਹੀਂ ਕਿ ਉਹਨਾਂ ਉੱਤੇ, ਨਿਹੱਥਿਆਂ ਉੱਤੇ ਤੁਸੀਂ ਲਾਠੀ ਚਾਰਜ ਕਰ ਦਿਓ। ਕਿਤੇ ਨਾ ਕਿਤੇ ਮੈਂ ਕਹਿੰਦਾ ਕਿ ਇਹਦੇ ਵਿੱਚ ਵੀ ਗਲਤ ਹੈ, ਕਿਉਂਕਿ ਉਹ ਵਿਚਾਰੇ ਬੈਠੇ ਕਿਹਦੇ ਵਾਸਤੇ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਬੇਅਦਬੀ ਵਾਸਤੇ ਬੈਠੇ। ਕਮ ਸੇ ਕਮ ਦੱਸੋ ਸਹੀ ਕਿੱਥੇ ਨੇ, ਲਾਪਤਾ ਕਿੱਥੇ ਨੇ? ਜੇ ਉਹ ਲਾਪਤਾ ਵਾ ਤਾਂ ਹੀ ਤੇ ਬੇਅਦਬੀ ਇੰਨੀਆਂ ਹੋ ਰਹੀਆਂ ਨੇ।
ਤੇ ਤੁਸੀਂ ਵੱਖ-ਵੱਖ ਇਲਾਕਿਆਂ ਵਿੱਚੋਂ ਗੁਜ਼ਰ ਰਹੇ ਹੋ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਇਸ ਯਾਤਰਾ ਨੇ ਜਾਣਾ ਹੈ। ਹਿੰਦੂ ਹੋਣ, ਚਾਹੇ ਮੁਸਲਿਮ ਹੋਣ, ਚਾਹੇ ਸਿੱਖ ਹੋਣ, ਹਰ ਧਰਮ ਦੇ ਲੋਕ ਇਸ ਯਾਤਰਾ ਵਿੱਚ ਸ਼ਾਮਿਲ ਹੋ ਰਹੇ ਨੇ। ਤਾਂ ਕਿਸ ਤਰ੍ਹਾਂ ਦੀ ਮੰਗ ਲੋਕ ਕਰਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਲੋਕਾਂ ਵਿੱਚ ਇਸ ਵਕਤ ਦੇਖਿਆ ਜਾ ਰਿਹਾ ਹੈ?
ਦੇਖੋ, ਅਸੀਂ ਤੇ ਜਿੰਨੇ ਵੀ ਧਰਮ ਹੈ ਸਾਰੇ ਸਤਿਕਾਰਯੋਗ ਨੇ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਾਰੇ ਸਤਿਕਾਰਯੋਗ ਨੇ, ਆਪਣੇ ਆਪਣੇ ਧਰਮਾਂ 'ਚ ਰਹੋ।
ਜੀ।
ਪਰ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਆਉਂਦੀ ਹੈ ਇਹਦੇ ਉੱਤੇ ਵੇਖੋ, ਕਾਨੂੰਨ ਜਿਹੜਾ ਬਣਨਾ ਸਰਬ ਧਰਮ ਦਾ ਬਣਨਾ ਹਨਾ, ਪਰ ਇਹ ਜ਼ਰੂਰੀ ਵੀ ਆ ਬਣਨਾ।
ਜੀ।
ਅਸੀਂ ਤਾਂ ਕਹਿੰਦੇ ਹਾਂ ਸਾਰੇ ਧਰਮਾਂ ਦਾ ਕਾਨੂੰਨ ਬਣੇ, ਸਤਿਕਾਰਯੋਗ ਨੇ ਸਾਰੇ ਕਾਨੂੰਨ ਇਹ ਧਰਮ ਆਪਣੇ, ਪਰ ਜੇ ਕਾਨੂੰਨ ਬਣ ਜਾਏਗਾ ਤੇ ਕਮ ਸੇ ਕਮ ਬੇਅਦਬੀ ਹੋਣ ਤੋਂ ਲੋਕ ਸੋਚਣਗੇ ਸਹੀ, ਉਹਨਾਂ ਨੂੰ ਪਤਾ ਹੋਏਗਾ ਜੇ ਅਸੀਂ ਬੇਅਦਬੀ ਕਰਾਂਗੇ ਸਜ਼ਾ ਸਿੱਧੀ ਫਾਂਸੀ ਜਾਂ ਮੌਤ ਦੀ ਹੋਏਗੀ, ਤੇ ਕਿਤੇ ਨਾ ਕਿਤੇ ਸਿੱਖਾਂ ਦਾ ਵਿੱਚ ਕਹਿ ਲਓ ਕਿ ਉਸ ਚੀਜ਼ ਦਾ ਸੁਣ ਕੇ ਰਾਹਤ ਮਹਿਸੂਸ ਹੋਏਗੀ, ਨਹੀਂ ਚਲੋ ਸਿੱਖਾਂ ਵਾਸਤੇ ਕੋਈ ਸਰਕਾਰ ਆਈ ਹੈ, ਕਿਸੇ ਨੇ ਤਾਂ ਕੋਈ ਸੁਣਵਾਈ ਕੀਤੀ ਹੈ। ਵੈਸੇ ਹਜੇ ਤੱਕ ਤਿੰਨ ਸਰਕਾਰਾਂ ਪਿੱਛੇ ਜਾ ਚੁੱਕੀਆਂ, ਤਿੰਨਾਂ ਸਰਕਾਰਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਮਤਲਬ ਕਹਿ ਲਓ ਕਿ ਭਲੇ ਦਾ ਕੰਮ ਕੋਈ ਵੀ ਨਹੀਂ ਤੱਕ ਕੀਤਾ।
ਜੀ, ਤਾਂ ਇੱਕ ਇਹ ਵੀ ਸਵਾਲ ਬੜਾ ਲੋਕਾਂ ਵੱਲੋਂ ਚੁੱਕਿਆ ਜਾਂਦਾ ਕਿ ਬੇਅਦਬੀ ਵਰਗੀਆਂ ਘਟਨਾਵਾਂ ਪੰਜਾਬ 'ਚ ਹੀ ਜ਼ਿਆਦਾ ਕਿਉਂ ਵਾਪਰ ਰਹੀਆਂ ਨੇ? ਹੋਰ ਸੂਬਿਆਂ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ, ਵੱਖ-ਵੱਖ ਉਹਨਾਂ ਦੇ ਧਾਰਮਿਕ ਗ੍ਰੰਥ ਨੇ, ਧਾਰਮਿਕ ਸਥਾਨ ਨੇ, ਉੱਥੇ ਅਜਿਹੀ ਘਟਨਾ ਕਦੇ ਦੇਖਣ ਸੁਣਨ ਨੂੰ ਨਹੀਂ ਮਿਲਦੀ।
ਦੇਖੋ, ਬੜੀ ਸ਼ਰਮਨਾਕ ਗੱਲ ਹੈ ਜੀ ਇਹ ਵਾਲੀ। ਪੰਜਾਬ ਦੇ ਵਿੱਚ ਸਭ ਤੋਂ ਵੱਧ ਸਿੱਖ ਹੀ ਰਹਿੰਦੇ ਹੋਣ ਤੇ ਸਿੱਖਾਂ ਦੇ ਧਰਮ ਦੇ ਉੱਤੇ ਸਭ ਤੋਂ ਜ਼ਿਆਦਾ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਇਹ ਅੱਜ ਦੀ ਨਹੀਂ ਹੋ ਰਹੀ, ਇਹ ਪਹਿਲੇ ਸਮੇਂ ਤੋਂ ਵੀ ਹੋ ਰਹੀ ਹੈ। ਪਰ ਸਾਨੂੰ ਇਹ ਕਿ ਚਲੋ ਪਹਿਲੀਆਂ ਸਰਕਾਰਾਂ ਨੇ ਨਹੀਂ ਕਾਨੂੰਨ ਬਣਾਇਆ ਤੇ ਕਮ ਸੇ ਕਮ ਸਾਨੂੰ ਇਹ ਸਰਕਾਰ ਤੇ ਬੜੀ ਉਮੀਦ ਸੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਸੀ, ਚਲੋ ਸਾਡੇ ਸਿੱਖਾਂ ਉੱਤੇ ਚਲੋ ਥੋੜ੍ਹੀ ਬਹੁਤੀ ਮਲਮ ਪੱਟੀ ਲਾਣਗੇ ਆ ਕੇ, ਪਰ ਇਹਨਾਂ ਨੇ ਵੀ ਕੁਛ ਨਹੀਂ ਕਰਕੇ ਵੇਖਿਆ। 4.5 ਸਾਲ ਹੋ ਗਏ ਸਰਕਾਰ ਇਹ ਵੀ ਫੇਲੀਅਰ ਹੀ ਗਈ ਹਜੇ ਤੱਕ ਤੇ ਜੀ। ਇਹਨਾਂ ਨੇ ਵੀ ਸਿਲੈਕਟ ਕਮੇਟੀ ਬਣਾਈ ਹੈ, 6 ਮਹੀਨੇ ਦਾ ਸਮਾਂ ਮੰਗਿਆ, ਪਰ ਜਦੋਂ ਇਹਨਾਂ ਨੇ ਕਿਸਾਨਾਂ ਦਾ ਲੈਂਡ ਪੂਲਿੰਗ ਦਾ ਮਸਲਾ ਆਉਂਦਾ, ਉਹਦੇ ਵਾਸਤੇ ਕੋਈ ਵੀ 6 ਮਹੀਨੇ ਦਾ ਸਮਾਂ ਨਹੀਂ, ਉਹ ਰਾਤੋਂ ਰਾਤ ਮਤਲਬ ਕਿ ਕਾਨੂੰਨ ਲਾਗੂ ਕਰ ਦਿੰਦੇ ਨੇ। ਪਰ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਹੈ, ਉਹਦੇ ਵਾਸਤੇ 6 ਮਹੀਨੇ ਦਾ ਸਮਾਂ ਲੈਂਦੇ। ਪਰ ਕਿਤੇ ਨਾ ਕਿਤੇ ਕਹਿ ਰਿਹਾ ਸਰਕਾਰਾਂ ਦਾ ਬਹੁਤ ਵੱਡਾ ਇੱਥੇ ਫੇਲੀਅਰ ਹੈਗਾ ਇਸ ਚੀਜ਼ ਦੇ ਉੱਤੇ।
ਤਾਂ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਰੋਕਣ ਵਾਸਤੇ ਸਰਬ ਧਰਮ ਯਾਤਰਾ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ। ਸਮਾਣਾ ਟਾਵਰ ਮੋਰਚੇ ਤੋਂ ਇਹ ਯਾਤਰਾ ਰਵਾਨਾ ਹੋਈ ਹੈ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਇਹ ਯਾਤਰਾ ਪਹੁੰਚੇਗੀ।